ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਜੀ। ਇਹ ਲੈ ਕੇ ਆਏ ਹਾਂ ਆਪਾਂ ਵੀਰਾਂ ਵਾਸਤੇ, ਤੇ ਕਈ ਭੈਣਾਂ ਵੀ ਹੋਣਗੀਆਂ ਇਸ ਤਰ੍ਹਾਂ ਦੀ ਬਿਮਾਰੀ ਦੇ ਪੀੜਤ। ਬਾਕੀ ਤੁਸੀਂ ਮੇਰਾ ਟਾਈਟਲ ਪੜ੍ਹ ਹੀ ਲਿਆ ਹੋਣਾ ਜੀ। ਇਹਦੇ ਵਿੱਚ ਬਿਮਾਰੀ ਹੈ ਇਹ ਜਿਹੜੀ ਲੀਵਰ ਦੀ ਕੋਈ ਗਰਮੈਸ਼ ਕਰਕੇ ਹੋ ਜਾਂਦੀ ਹੋਊਗੀ ਜੀ। ਇਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ ਵੀ ਬਿਮਾਰੀ ਕਿਉਂ ਹੁੰਦੀ ਹੈ। ਵੀ ਕਈ ਵੀਰ ਤਾਂ ਜ਼ਿਆਦਾਤਰ ਹੀ ਵੀ ਸ਼ਰਾਬ ਨਾਲ ਹੀ ਹੁੰਦੇ ਆ, ਵੀਰਾਂ ਦੇ ਵਿੱਚ ਤਾਂ ਇਹ ਤਕਲੀਫ ਸ਼ਰਾਬ ਨਾਲ ਹੀ ਹੁੰਦੀ ਹੈ ਵੀ ਜ਼ਿਆਦਾਤਰ ਸ਼ਰਾਬ ਕਰਕੇ ਕੋਈ ਆਪਣਾ ਲੀਵਰ ਖਰਾਬ ਹੋ ਜਾਂਦਾ, ਗਰਮੈਸ਼ ਪੈ ਜਾਂਦੀ ਹੈ, ਜਿਹਨੂੰ ਆਪਾਂ ਕਾਲਾ ਪੀਲੀਆ ਕਹਿ ਦਿੰਦੇ ਹਾਂ ਜੀ। ਮੈਂ ਸਿਰਫ ਕਾਲਾ ਪੀਲੀਏ ਦੇ ਨਾਂ 'ਤੇ ਜਾਣਦੀ ਹਾਂ ਜੀ। ਉਹ ਮੈਨੂੰ ਇਹ ਨਹੀਂ ਪਤਾ ਇਹ ਆਹ ਪੀਲੀਆ ਸੀ ਹੁੰਦਾ ਕਿ ਏ ਹੁੰਦਾ, ਇਹ ਨਹੀਂ ਪਤਾ, ਬਸ ਮੈਨੂੰ ਇੰਨਾ ਪਤਾ ਵੀ ਇਹਨੂੰ ਕਾਲਾ ਪੀਲੀਆ ਕਹਿੰਦੇ ਆ ਜੀ। ਇਹ ਜ਼ਿਆਦਾਤਰ ਸ਼ਰਾਬ ਨਾਲ ਹੀ ਹੋ ਜਾਂਦਾ, ਕੋਈ ਲੀਵਰ ਦੀ ਗਰਮੈਸ਼। ਕਈ ਕਈ ਭੈਣਾਂ ਵੀ ਹੈਗੀਆਂ ਇਹਦੇ ਵਿੱਚ ਜਕੜ 'ਚ ਜੀ। ਇਹ ਮੈਂ ਵੀਡੀਓ ਤੁਹਾਡੇ ਨਾਲ ਤਾਂ ਸਾਂਝੀ ਕਰਦੀ ਹਾਂ ਕਿ ਵੀ ਮੇਰੇ ਪਾਪਾ ਜੀ ਸੀਗੇ ਨਾ, ਤੇ ਉਹਨਾਂ ਨੂੰ ਸੀਗੀ ਇਹ ਦਿੱਕਤ 6-7 ਸਾਲ ਤੋਂ। ਉਹ ਵਿਚਾਰੇ ਕਦੇ ਕਿਤੋਂ ਦਵਾਈ ਲੈਂਦੇ, ਉਹ ਜਿੰਨਾ ਚਿਰ ਅੰਗਰੇਜ਼ੀ ਦਵਾਈ ਲਈ ਜਾਂਦੇ ਠੀਕ ਹੋ ਜਾਂਦਾ, ਫਿਰ ਉਸੇ ਤਰ੍ਹਾਂ ਹੋ ਜਾਂਦਾ। ਜਦੋਂ ਦਵਾਈ ਲਈ ਜਾਂਦੇ ਠੀਕ ਹੋ ਜਾਂਦਾ, ਫਿਰ ਉਸੇ ਤਰ੍ਹਾਂ ਹੀ ਹੋ ਜਾਂਦਾ। ਲੱਤਾਂ ਬਾਹਾਂ ਬਹੁਤ ਟੁੱਟਦੀਆਂ, ਕਮਜ਼ੋਰੀ ਆ ਜਾਂਦੀ। ਜਦੋਂ ਡਾਕਟਰ ਕੋਲੇ ਜਾਂਦੇ, ਡਾਕਟਰ ਆਖਦੇ ਵੀ ਪੀਲੀਆ, ਕਾਲਾ ਪੀਲੀਆ ਹੋਇਆ ਪਿਆ, ਇਹਨੂੰ ਦਾਖਲ ਕਰ ਲਓ, ਇਹਨੂੰ ਐਂ ਕਰੋ, ਦਵਾਈਆਂ ਦੇਈ ਜਾਂਦੇ ਬਸ। ਫਿਰ ਉਹ ਆ ਕੇ ਫਿਰ ਪੀ ਲੈਂਦੇ ਥੋੜ੍ਹੀ ਬਹੁਤੀ ਜੀ, ਜਿਹੜੀ ਗਲਤੀ ਤੇ ਗਲਤੀ ਮੈਂ ਦੱਸਦੀ ਹਾਂ, ਉਹਦੇ ਨਾਲ ਹੀ ਹੋ ਜਾਂਦਾ ਸੀ ਜੀ ਇਹ ਉਹਨਾਂ ਨੂੰ। ਤੇ ਗਰਮ ਚੀਜ਼ਾਂ ਚੂਜ਼ਾਂ ਖਾਂਦੇ ਰਹਿੰਦੇ, ਬਾਕੀ ਗਰਮੈਸ਼ ਸ਼ਰਾਬ ਨਾਲ ਹੋ ਹੀ ਜਾਂਦੀ, ਫਿਰ ਰੋਟੀ ਰਾਟੀ ਘੱਟ ਖਾਂਦੇ ਆ ਜੀ। ਇਹ ਜ਼ਿਆਦਾਤਰ ਵੀਰ ਇਹਦੀ ਗ੍ਰਿਫਤ 'ਚ ਜ਼ਿਆਦੇ ਆ ਜੀ। ਜ਼ਿਆਦਾਤਰ ਜਦੋਂ ਵੀ ਇਹਨੇ ਗਰੀਬ ਆਹ ਵਿਚਾਰੇ ਵੀਰ ਤੁਰੇ ਫਿਰਦੇ ਹੁੰਦੇ ਆ ਡਾਕਟਰਾਂ ਦੇ, ਲੀਵਰ ਵਾਲੇ ਡਾਕਟਰਾਂ 'ਤੇ ਬਹੁਤ ਭੀੜ ਹੁੰਦੀ ਆ। ਪੀਲੀਆ ਹੋ ਗਿਆ ਜੀ, ਇਹਨੂੰ ਕਾਲਾ ਪੀਲੀਆ ਹੋ ਗਿਆ, ਇਹ ਦਵਾਈ ਲੈਣ ਆਇਆ, ਇਹ ਦਾਖਲ ਹੈ, ਇਹਨੂੰ ਇਹ ਦਿੱਕਤਾਂ ਹੁੰਦੀਆਂ ਜੀ। ਇਹਦਾ ਮੈਂ ਅੱਜ ਤੁਹਾਨੂੰ ਦੱਸਦੀ ਹਾਂ, ਇੱਕ 100% ਇਲਾਜ ਦੱਸਦੇ ਹਾਂ ਜੀ ਅਸੀਂ ਇਹਦਾ। ਤੇ ਬਹੁਤ ਵੀਰ ਇਹ ਤੋਂ ਲਾਹਾ ਲੈ ਚੁੱਕੇ ਆ। ਸਾਡੇ ਗੁਆਂਢ ਦੇ ਵਿੱਚ ਇੱਕ ਵੀਰ ਸੀ, ਉਹ ਵਿਚਾਰਾ ਜਮਾਂ ਸ਼ਰਾਬ ਨਹੀਂ ਪੀਂਦਾ ਸੀ। ਉਹਨੇ ਕਦੇ, ਮੈਨੂੰ ਲੱਗਦਾ ਜ਼ਿੰਦਗੀ 'ਚ ਉਹਨੇ ਵਿਚਾਰੇ ਨੇ ਟੇਸਟ ਵੀ ਨਹੀਂ ਕਰਿਆ ਹੋਣਾ ਵੀ ਸ਼ਰਾਬ ਕੀ ਚੀਜ਼ ਹੁੰਦੀ, ਕਿਹੋ ਜਿਹੀ ਹੁੰਦੀ, ਕਦੇ ਵੀ ਨਹੀਂ ਵਿਚਾਰੇ ਨੇ। ਤੇ ਉਹਨੂੰ ਫੇਰ ਵੀ ਪਤਾ ਨਹੀਂ ਕਿਵੇਂ ਕੀ ਹੋਇਆ, ਕੀ ਉਹਨੇ ਕੋਈ ਗਰਮੈਸ਼, ਕੋਈ ਗਰਮੀ ਚੀਜ਼ ਖਾ ਲਈ ਕਿ ਕੀ ਹੋਇਆ, ਉਹਨੂੰ ਵਿਚਾਰੇ ਨੂੰ ਬਹੁਤ ਜ਼ਿਆਦਾ ਹੋ ਗਿਆ, ਜਮਾਂ ਮੰਜੇ 'ਚ ਪੈ ਗਿਆ। ਤੇ ਵੀ ਕਦੇ ਵਿਚਾਰੇ ਕਿਤੋਂ ਇਲਾਜ ਕਰਾਉਣ ਠੀਕ ਨਾ ਹੋਵੇ। ਤੇ ਫਿਰ ਵੀ ਅਸੀਂ ਦੱਸਿਆ, ਅਸੀਂ ਲੈ ਕੇ ਗਏ, ਅਸੀਂ ਦੱਸਿਆ ਉਹਨਾਂ ਨੂੰ, ਤੇ ਵੀਰ ਹੁਣ ਜਮਾਂ ਬਿਲਕੁਲ ਠੀਕ ਹੈ। ਪਿਛਲੇ 2-3 ਸਾਲਾਂ ਤੋਂ ਉਹ ਕੋਈ ਦਵਾਈ ਨਹੀਂ ਲੈਂਦਾ, ਬਿਲਕੁਲ ਠੀਕ ਆ ਉਹ ਜਮਾਂ। 6-7 ਮਹੀਨਿਆਂ ਉਹਨੇ ਲਗਾਤਾਰ ਦਵਾਈ ਖਾਧੀ ਆ। ਮੈਂ ਤੁਹਾਨੂੰ ਦੱਸਦੀ ਹਾਂ ਦਵਾਈ ਕਿੱਥੇ ਤੇ ਕਿਵੇਂ ਮਿਲਦੀ ਹੈ ਜੀ। ਇਹ ਨਾ ਬਠਿੰਡਾ ਤੋਂ ਬਾਦਲ, ਬਠਿੰਡੇ ਤੋਂ ਬਾਦਲ ਨੂੰ ਜਾਂਦੇ ਆ ਨਾ ਜੀ, ਬਾਦਲ ਪਿੰਡ ਤੋਂ ਤੁਸੀਂ ਜਾਣਦੇ ਹੋਵੋਗੇ, ਬਾਦਲਾਂ ਦਾ ਪਿੰਡ ਆ ਇਹ ਮਸ਼ਹੂਰ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਵੀ ਬਾਦਲ ਪਿੰਡ ਆ, ਉਹਨਾਂ ਦੇ ਪਿੰਡ ਦੇ ਨਾਂ ਤੇ ਹੀ ਪੈਂਦਾ ਨਾਂ ਉਹਨਾਂ ਦਾ। ਬਠਿੰਡਾ ਤੋਂ ਜਦੋਂ ਬਾਦਲ ਜਾਂਦੇ ਆ, ਆਨੰਦਗੜ੍ਹ ਆ, ਘੁੱਦਾ, ਇਹ ਰੋਡ ਜਾਂਦੀ ਹੈ ਜੀ, ਇਹ ਵੱਡੀ ਰੋਡ ਹੁੰਦੀ ਹੈ ਤੇ ਬਾਦਲ ਤੋਂ ਜਾ ਕੇ ਅਗਾਂਹ ਲੰਬੀ ਡੱਬਵਾਲੀ ਤੀਕ ਜਾਂਦੀ ਹੈ। ਇਸ ਰੋਡ ਦੇ ਉੱਤੇ ਨਾ ਜੀ, ਜਦੋਂ ਬਠਿੰਡੇ ਤੋਂ ਬਾਦਲ ਨਹੀਂ ਜਾਣਾ, ਬਾਦਲ ਤੋਂ 15 ਕੁ ਕਿਲੋਮੀਟਰ ਉਰਾਂ ਇੱਕ ਪਿੰਡ ਰਹਿ ਜਾਂਦਾ ਕਾਲ ਝਰਾਣੀ। ਕਾਲ ਝਰਾਣੀ ਇਸ ਪਿੰਡ ਦਾ ਨਾਂ ਹੈ ਜੀ। ਤੇ ਉੱਥੇ ਨਾ ਇੱਕ ਸੰਤ ਆ ਮਹਾਂਪੁਰਸ਼, ਬਹੁਤ ਮੰਨੇ ਪਰਮੰਨੇ ਸੰਤ ਮਹਾਂਪੁਰਸ਼ ਹੈ ਜੀ ਉਹ। ਉਹ ਕਿਤੋਂ ਦੂਰ ਦੇ ਮਹਾਂਪੁਰਸ਼ ਆ, ਉਹ ਵੀ ਉੱਥੇ ਨਹੀਂ ਰਹਿੰਦੇ ਹੈਗੇ, ਐਵੇਂ ਤੁਹਾਨੂੰ ਆਖਾਂ ਵੀ ਕਿਤੋਂ ਦੂਰੋਂ ਆਉਂਦੇ ਆ। ਉਹ ਆਉਂਦੇ ਆ ਜੀ ਪੂਰਨਮਾਸ਼ੀ ਵਾਲੇ ਦਿਨ। ਸ਼ਾਇਦ ਉਹ ਉੱਥੋਂ ਦੇ ਜੰਮਪਲ ਹੈ ਕਿ ਵੀ ਉਹਨਾਂ ਦਾ ਕੋਈ ਲਗਾਅ ਹੈਗਾ, ਉਹ ਉਸ ਪਿੰਡ ਦੇ ਵਿੱਚ ਆਉਂਦੇ ਆ। ਆਉਂਦੇ ਉਹ ਪੂਰਨਮਾਸ਼ੀ ਵਾਲੇ ਦਿਨ ਆ ਜੀ। ਪੂਰਨਮਾਸ਼ੀ ਵਾਲੇ ਦਿਨ 10-11 ਦਾ ਟਾਈਮ ਨੂੰ ਤਾਂ ਤੁਸੀਂ ਉੱਥੇ ਪਹੁੰਚ ਜਾਓ ਜੇ ਤੁਸੀਂ। ਹਾਂ, ਉਹ ਦਿੰਦੇ ਜੀ ਦੇਸੀ ਦਵਾਈ, ਉਹ ਦੇਸੀ ਦਵਾਈ ਦਿੰਦੇ ਆ ਜੀ ਪੂਰਨਮਾਸ਼ੀ ਵਾਲੇ ਦਿਨ ਬਹੁਤ ਘੱਟ ਪੈਸਿਆਂ ਦੇ ਵਿੱਚ। ਮੈਨੂੰ ਇੰਨਾ ਵੀ ਨਹੀਂ ਪਤਾ ਵੀ ਫ੍ਰੀ ਦਿੰਦੇ ਹੋਣ ਤਾਂ ਫ੍ਰੀ ਦਿੰਦੇ ਹੋਣ, ਨਹੀਂ ਥੋੜ੍ਹੇ ਬਹੁਤੇ ਪੈਸੇ ਹੀ ਲੈਂਦੇ, ਕੋਈ ਜ਼ਿਆਦਾ ਨਹੀਂ, 10 ਰੁਪਏ ਤਾਂ ਮੱਥਾ ਵੇਖ ਆਪਾਂ ਗੁਰੂ ਘਰ ਟੇਕਦੇ ਹੀ ਟੇਕਦੇ ਹਾਂ ਜੀ। ਉਹ ਦਵਾਈ ਖਵਾਉਂਦੇ ਸਾਨੂੰ ਲਗਾਤਾਰ। ਦਵਾਈ ਦੀ ਮਾਤਰਾ ਬਹੁਤ ਥੋੜ੍ਹੀ ਮਾਤਰਾ ਹੁੰਦੀ ਹੈ ਜੀ, ਥੋੜ੍ਹੀ ਜਿਹੀ ਦਵਾਈ ਹੁੰਦੀ ਸੀ ਜਿਹੜਾ ਮੇਰਾ ਪਾਪਾ ਦਹੀਂ 'ਚ ਪਾ ਕੇ ਖਾਂਦਾ ਸੀਗਾ। ਬਹੁਤ ਥੋੜ੍ਹੀ ਮਾਤਰਾ 'ਚ ਉਹ ਦਵਾਈ ਦਿੰਦੇ ਆ ਜੀ। ਤੇ ਬਾਕੀ ਇੱਕ ਜਦੋਂ ਆਪਾਂ ਉਹਨਾਂ ਕੋਲ ਜਾਣਾ ਹੈ ਤੇ ਆਪਣੇ ਕੋਲ ਰਿਪੋਰਟਾਂ ਸਾਰੀਆਂ ਹੋਣੀਆਂ ਚਾਹੀਦੀਆਂ, ਟੈਸਟ ਰਿਪੋਰਟਾਂ ਜੋ ਤੁਸੀਂ ਕਰਾਈਆਂ ਉਹ ਜ਼ਰੂਰ ਵੇਂਹਦੇ ਆ, ਉਹ ਹੋਣੀਆਂ ਚਾਹੀਦੀਆਂ ਉਹਦੇ ਉੱਤੇ 100% ਹੋਵੇ ਵੀ ਵਾਕਈ ਤੁਸੀਂ ਬਿਮਾਰ ਆ, ਤੁਹਾਨੂੰ ਇਹ ਬਿਮਾਰੀ ਲੱਗੀ ਹੋਈ ਹੈ, ਤਾਂ ਕਰਕੇ ਉਹ ਤੁਹਾਨੂੰ ਦਵਾਈ ਦੇਣਗੇ ਜੀ ਵੀ ਤੁਸੀਂ ਇਸ ਬਿਮਾਰੀ ਦੇ ਕਿੰਨੀ ਕੁ ਗ੍ਰਿਫਤ 'ਚ ਆਏ। ਫਿਰ ਉਹ ਦਵਾਈ ਰੋਜ਼ ਵਧਾ ਘਟਾ ਕੇ ਦਿੰਦੇ ਆ ਜੀ। ਤੇ ਬਹੁਤ ਸਾਰੇ ਲੋਕ ਉਹਨਾਂ ਤੋਂ ਦਵਾਈ ਲੈਂਦੇ ਆ। ਤੇ ਜੇ ਤੁਸੀਂ ਵੀ ਕੋਈ ਮੇਰਾ ਵੀਰ ਇਸ ਬਿਮਾਰੀ ਤੋਂ ਗ੍ਰਸਤ ਹੈ ਤਾਂ ਉਹ ਪਲੀਜ਼ ਉਹਨਾਂ ਕੋਲ ਜ਼ਰੂਰ ਜਾਵੇ ਇੱਕ ਵਾਰ ਤਾਂ, ਮੇਰੇ ਕਹਿਣ ਤੇ ਜ਼ਰੂਰ ਜਾਵੇ ਜੀ, ਇੱਕ ਵਾਰੀ ਉਹਨਾਂ ਸੰਤਾਂ ਨੂੰ ਜ਼ਰੂਰ ਮਿਲੇ। ਉਹ ਦੇਸੀ ਦਵਾਈ ਦਿੰਦੇ ਆ, ਦਵਾਈ ਉਹ ਤਿਆਰ ਕਰਕੇ ਆਪਦੀ ਖੁਦ ਦੀ ਦਵਾਈ ਤਿਆਰ ਕਰੀ ਹੁੰਦੀ ਹੈ ਜੀ। ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੁਸੀਂ ਦਵਾਈ ਲੈਣ ਤੋਂ 15-20 ਦਿਨ ਬਾਅਦ ਤੁਸੀਂ ਪੂਰਾ ਫਰਕ ਦੇਖੋਗੇ ਤੇ 6 ਮਹੀਨੇ ਦਵਾਈ ਖਾਣੀ ਹੈ, ਮੁੜ ਤੁਹਾਨੂੰ ਇਹ ਪੀਲੀਆ, ਕਾਲਾ ਪੀਲੀਏ ਤੇ ਨਾਮੋ ਨਿਸ਼ਾਨ ਹੀ ਮਿਟ ਜੂ, ਮੁੜ ਨਹੀਂ ਹੋਣਾ ਜੀ ਤੁਹਾਨੂੰ ਇਹਦੇ ਨਾਲ। ਤੇ ਮੇਰੇ ਪਾਪੇ ਨੇ 6 ਮਹੀਨੇ ਖਾਧੀ ਸੀ, ਬਿਲਕੁਲ ਤੰਦਰੁਸਤ ਹੈ ਸਮੇਂ। ਉਹਨਾਂ ਨੂੰ ਤਾਂ ਹੋ ਗਏ 5-6 ਸਾਲ ਹੋ ਗਏ ਦਵਾਈ ਛੱਡੀ ਨੂੰ। ਤੇ ਉਹ ਵੀਰ ਨੂੰ ਅਸੀਂ ਬਾਅਦ ਚ ਦਵਾਈ ਸੀ, ਉਹ ਵੀ ਠੀਕ ਆ। ਸਾਡੇ ਪਿੰਡਾਂ ਦੇ ਵਿੱਚ ਬਹੁਤ ਲੋਕ ਜਾਂਦੇ ਆ ਦਵਾਈ ਲੈਣ। ਥੋੜ੍ਹਾ ਜਿਹਾ ਇਕੱਠ ਜ਼ਿਆਦਾ ਹੋਣ ਕਰਕੇ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਆ ਵੀ ਤੁਸੀਂ 10-11 ਵਜੇ ਪਹੁੰਚ ਜਾਣਾ। ਕਾਲ ਚਰਾਣੀ ਪਿੰਡ ਹੈ, ਗੁਰੂ ਘਰ ਦੇ ਵਿੱਚ ਹੀ ਉਹ ਮਿਲਦੇ ਆ ਤੁਹਾਨੂੰ। ਕਾਲ ਚਰਾਣੀ ਪਿੰਡ ਸੜਕ ਦੇ ਉੱਤੇ, ਗੁਰੂ ਘਰ ਵੀ ਸੜਕ ਦੇ ਉੱਤੇ ਹੀ ਹੈ ਜੀ। ਤੇ ਉਸ ਗੁਰੂ ਘਰ ਦੇ ਵਿੱਚ ਆਉਂਦੇ ਆ, ਪੂਰਨਮਾਸ਼ੀ ਵਾਲੇ ਦਿਨ ਹੀ ਮਿਲਦੇ ਆ ਤੁਹਾਨੂੰ, ਹੋਰ ਕਿਸੇ ਦਿਨ ਨਹੀਂ ਮਿਲਣੇ ਜੀ। ਨਾ ਤੁਸੀਂ ਭਕਾਈ ਕਰਿਓ, ਸਿਰਫ ਪੂਰਨਮਾਸ਼ੀ ਵਾਲੇ ਦਿਨ ਜਾਇਓ। ਕੋਸ਼ਿਸ਼ ਕਰਿਓ ਤੁਸੀਂ 10-11 ਵਜੇ ਨੂੰ ਗੁਰੂ ਘਰ 'ਚ ਪਹੁੰਚ ਜਾਓ ਜੀ, ਇਕੱਠ ਜ਼ਿਆਦਾ ਹੁੰਦਾ ਹੈਗਾ। ਤੇ ਉੱਥੇ ਤੁਸੀਂ ਉਹਨਾਂ ਨੂੰ ਆਪਣੀਆਂ ਸਾਰੀਆਂ ਰਿਪੋਰਟਾਂ ਦਿਖਾ ਕੇ ਤੁਸੀਂ ਦਵਾਈ ਲੈ ਸਕਦੇ ਹੋ। ਖਾਲੀ ਨਹੀਂ ਤੁਹਾਨੂੰ ਮੁੜਨ ਦੇਣਗੇ, ਦਵਾਈ ਤੁਹਾਨੂੰ ਜ਼ਰੂਰ ਦੇਣਗੇ, ਪਰ ਤੁਸੀਂ 10-11 ਵਜੇ ਕੋਸ਼ਿਸ਼ ਕਰਿਓ ਕਿ ਉੱਥੇ ਜਾ ਕੇ ਆਪਦਾ ਨਾਂ ਲਿਖਾ ਸਕੋ ਜੀ। ਤੇ ਤੁਸੀਂ ਉਹਨਾਂ ਤੋਂ ਲੈ ਕੇ ਆਇਓ ਜੀ। ਕਾਲਾ ਪੀਲੀਏ ਦਾ ਤਾਂ ਤੁਹਾਨੂੰ ਜਮਾਂ ਨਾਂ ਨਿਸ਼ਾਨ ਨਹੀਂ ਰਹਿਣਾ ਚਾਹੀਦਾ, ਪਰ ਤੁਹਾਡੇ ਕੋਲੇ ਰਿਪੋਰਟਾਂ ਤੇ ਟੈਸਟ ਹੋਣੇ ਚਾਹੀਦੇ ਵੀ ਤੁਹਾਨੂੰ ਵਾਕਈ ਕਾਲਾ ਪੀਲੀਆ ਜੀ। ਬਹੁਤ ਸਾਰੇ ਲੋਕ ਇਸ ਬਿਮਾਰੀ ਤੋਂ ਉੱਥੇ ਲਾਭ ਲੈ ਚੁੱਕੇ ਆ ਤੇ ਬਹੁਤ ਸਾਰੇ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਤੇ ਬਾਕੀ ਉਹ ਔਰਤਾਂ ਨੂੰ ਵੀ ਦਵਾਈ ਦਿੰਦੇ ਆ ਜੀ, ਔਰਤਾਂ ਦੇ ਗੁਪਤ ਰੋਗਾਂ ਦੀ ਦਵਾਈ ਦਿੰਦੇ ਆ ਉਹ, ਜਿਵੇਂ ਭੈਣਾਂ ਨੂੰ ਪੈੜਾ ਪੈਣਾ, ਕੋਈ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਜੀ, ਤੇ ਪਾਣੀ ਪੈਣਾ, ਲਕੋਰੀਆ ਕਹਿ ਦਿੰਦੀਆਂ ਭੈਣਾਂ ਉਹਨਾਂ ਨੂੰ, ਉਹਨਾਂ ਨੂੰ ਵੀ ਇਸ ਤਰ੍ਹਾਂ ਦਵਾਈ ਦਿੰਦੇ, ਪਰ ਉਹ ਦਿੰਦੇ ਦਵਾਈ ਸਿਰਫ ਰਿਪੋਰਟਾਂ ਦੇ ਟੈਸਟ ਦੇਖ ਕੇ, ਬਿਨਾਂ ਰਿਪੋਰਟ ਤੋਂ ਕਿਸੇ ਮਰੀਜ਼ ਨੂੰ ਦਵਾਈ ਨਹੀਂ ਦਿੰਦੇਗੇ। ਉਹਨਾਂ ਦੇ ਮੂਹਰੇ ਬਹੁਤ ਸਾਰੇ ਮੁੰਡੇ ਕੁੜੀਆਂ ਕੰਮ ਕਰਦੇ। ਜੇ ਕੋਈ ਲੇਡੀ ਜਾਂਦੀ ਹੈ ਤਾਂ ਸਿਰਫ ਕੁੜੀਆਂ ਨਾਲ ਹੀ ਗੱਲ ਕਰ ਸਕਦੀ ਹੈ, ਕੁੜੀਆਂ ਗੱਲ ਕਰਦੀਆਂ ਉਹਦੇ ਨਾਲ। ਇਹ ਨਹੀਂ ਹੁੰਦਾ ਵੀ ਆਪਾਂ ਨੂੰ ਜਾ ਕੇ ਵੀ ਸੰਤਾਂ ਨੂੰ ਦੱਸਣਾ ਪੈਂਦਾ, ਨਹੀਂ, ਕੁੜੀਆਂ ਉਹਨਾਂ ਦੇ ਅੰਡਰ ਕੰਮ ਕਰਦੀਆਂ, ਕੁੜੀਆਂ ਨੂੰ ਦੱਸ ਕੇ ਆਪਾਂ ਦਵਾਈ ਲੈ ਸਕਦੇ ਹਾਂ।
ਦਵਾਈ ਦੀ ਮਾਤਰਾ ਬਹੁਤ ਥੋੜ੍ਹੀ ਹੁੰਦੀ ਹੈ, ਸਾਰੀਆਂ ਦੇਸੀ ਦਵਾਈਆਂ ਜੜੀ ਬੂਟੀਆਂ ਉਹਨਾਂ ਦੀਆਂ ਬਣਾਈਆਂ ਹੋਈਆਂ ਹੁੰਦੀਆਂ ਜੀ ਇਹ। ਤੇ ਆਦਮੀ ਦਵਾਈ ਵੀ ਆਦਮੀਆਂ ਨੂੰ, ਮੁੰਡਿਆਂ ਨੂੰ ਦੱਸ ਕੇ ਲੈ ਸਕਦੇ ਆ ਜੀ। ਤੇ ਮੈਂ ਇਹ ਵੀਡੀਓ ਬਸ ਮੇਰਾ ਬਣਾਉਣ ਦਾ ਇਹੀ ਮਕਸਦ ਸੀ ਵੀ ਕਿਸੇ ਭੈਣ ਭਰਾ ਦਾ ਭਲਾ ਹੋਵੇ ਜੀ। ਭਲਾ ਹੁੰਦਾ, ਵੇਖੋ ਜਿਹੜਾ ਸ਼ਰਾਬ ਪੀਣ ਵਾਲਾ ਉਹ ਨਹੀਂ ਚਾਹੁੰਦਾ ਹੁੰਦਾ ਮੇਰਾ ਭਲਾ ਹੋਵੇ, ਕਿਉਂਕਿ ਉਹਦਾ ਸ਼ਰਾਬ ਪੀ ਕੇ ਸਰੀਰ ਦਾ ਨਾਸ ਮਾਰ ਲੈਣਾ, ਉਹਦੇ ਲਈ ਤਾਂ ਸਾਰਾ ਕੁਝ ਸਿਰਫ ਸ਼ਰਾਬ ਹੀ ਹੁੰਦੀ ਹੈ। ਸ਼ਰਾਬ ਤੋਂ ਇਲਾਵਾ ਕੋਈ ਪਰਿਵਾਰ ਨਹੀਂ, ਕੋਈ ਬੱਚੇ, ਕੁਛ ਨਹੀਂ ਚੰਗਾ ਲੱਗਦਾ, ਬਸ ਉਹਨੂੰ ਤਾਂ ਸ਼ਰਾਬ ਸ਼ਰਾਬ ਹੋਵੇ, ਬਸ ਸਰੀਰ ਦਾ ਨਾਸ ਮਾਰ ਲਿਆ ਹੁੰਦਾ। ਜੇ ਉਹਦੀ ਲੋੜ ਹੁੰਦੀ ਹੈ ਉਹਦੇ ਬੱਚਿਆਂ ਨੂੰ ਹੁੰਦੀ ਹੈ, ਉਹਦੇ ਪਰਿਵਾਰ ਨੂੰ ਹੁੰਦੀ ਹੈ। ਉਹ ਜਿਹੜੀ ਬੇਗਾਨੀ ਧੀ ਉਹਦੇ ਮਗਰ ਲੱਗੀ ਹੁੰਦੀ ਹੈ ਨਾ, ਉਹਨੂੰ ਉਹਦੀ ਲੋੜ ਹੁੰਦੀ ਹੈ। ਉਹਦੇ ਬਿਨਾਂ ਉਸ ਪਿੰਡ 'ਚ ਉਹਦਾ ਵਜੂਦ ਹੁੰਦਾ। ਜਦੋਂ ਉਹ ਬੰਦਾ ਖਤਮ ਹੋ ਜਾਂਦਾ ਤਾਂ ਫਿਰ ਇੱਕ ਔਰਤ ਇੱਕ ਠੀਕਰੀ ਬਣ ਜਾਂਦੀ, ਜਿਹਨੂੰ ਜਿਹਦਾ ਜੀਅ ਕਰਦਾ ਉਹੀ ਠੇਡਾ ਮਾਰਦਾ ਹੈ। ਠੀਕ ਹੈ ਨਾ ਜੀ? ਇਹਦੇ ਲਈ ਥੋੜ੍ਹੀ ਜਿਹੀ ਆਪਦੀ ਕਦਰ ਕਰਿਆ ਕਰੋ, ਉਹਦੇ ਪਰਿਵਾਰ ਦੀ ਕਰਿਆ ਕਰੋ। ਜੇ ਉਹਨਾਂ ਨੂੰ ਲੈ ਕੇ ਆਏ ਆ, ਉਹਨਾਂ ਨੂੰ ਜਨਮ ਦਿੱਤਾ ਤਾਂ ਉਹਨਾਂ ਨੂੰ ਪਾਲਿਆ ਪੋਸ਼ਿਆ ਵੀ ਸਹੀ ਤਰੀਕੇ ਨਾਲ ਕਰਿਆ ਕਰੋ। ਇਹੋ ਜਿਹੀਆਂ ਸ਼ਰਾਬਾਂ ਪੀ ਪੀ ਤੁਸੀਂ ਜ਼ਿੰਦਗੀ ਦਾ ਨਾਸ ਨਾ ਮਾਰਿਆ ਕਰੋ। ਤੇ ਉਹ ਹੋ ਸਕਦਾ ਬੱਚੇ ਮੈਨੂੰ ਅਸੀਸਾਂ ਦੇਣ ਕਿ ਸਾਡਾ ਪਿਓ ਠੀਕ ਹੋ ਗਿਆ, ਉਹ ਭੈਣ ਮੈਨੂੰ ਅਸੀਸਾਂ ਦੇਵੇ ਵੀ ਮੇਰਾ ਪਤੀ ਠੀਕ ਹੋ ਗਿਆ। ਇਸੇ ਦੀਆਂ ਅਸੀਸਾਂ ਮੈਂ ਤੁਹਾਨੂੰ ਇਹ ਵੀਡੀਓ ਪਾ ਰਹੀ ਹਾਂ ਕਿ ਪਲੀਜ਼ ਕਿਸੇ ਦਾ ਭਲਾ ਹੋਵੇ। ਮਹਾਰਾਜ ਜਿਵੇਂ ਦੂਜਿਆਂ ਦਾ ਭਲਾ ਕਰਦਾ, ਪਰਮਾਤਮਾ ਆਪਦਾ ਵੀ ਭਲਾ ਕਰਦਾ ਜੀ। ਤੇ ਇਸ ਲਈ ਸਾਰੇ ਮੇਰੇ ਵੀਰ, ਇੱਕ ਵਾਰੀ ਮੇਰੇ ਵੀਰੋ, ਜਿਹੜੇ ਵੀਰ ਇਸ ਬਿਮਾਰੀ ਤੋਂ ਪੀੜਤ ਹੈ ਲੀਵਰ ਸੰਬੰਧੀ, ਤੇ ਇੱਕ ਵਾਰੀ ਉਹਨਾਂ ਬਾਬਾ ਜੀ ਨੂੰ ਜ਼ਰੂਰ ਮਿਲੋ ਤੁਸੀਂ। ਸਿਰਫ ਉਹ ਪੁੰਨਿਆਂ ਵਾਲੇ ਦਿਨ ਹੀ ਤੁਹਾਨੂੰ ਮਿਲਣਗੇ ਜੀ, ਹੋਰ ਦਿਨ ਤੋਂ ਤੁਹਾਡਾ ਜਾਣ ਦਾ ਕੋਈ ਫਾਇਦਾ ਨਹੀਂ। ਬਠਿੰਡੇ ਤੋਂ ਬਾਦਲ ਨੂੰ ਜਾਂਦੇ ਆ, ਵੱਡੀ ਰੋਡ ਹੈ ਜੀ, ਉਸ ਦੇ ਉੱਤੇ ਪਿੰਡ ਹੈ ਕਾਲ ਝਰਾਣੀ ਪਿੰਡ ਹੈ। ਕੱਕੇ ਨੂੰ ਕੰਨਾ, ਲੱਲਾ ਝੱਜਾ, ਝੱਜੇ ਨੂੰ ਕੰਨਾ ਰਾਰਾ, ਨਾਣੇ ਵੈਰੀ ਨਹੀਂ, ਕਾਲ ਝਰਾਣੀ ਪਿੰਡ ਹੈ ਜੀ। ਸੜਕ ਦੇ ਜਮਾਂ ਉੱਤੇ ਪਿੰਡ ਆ ਉਹ। ਬਾਦਲ ਤੋਂ 15 ਕਿਲੋਮੀਟਰ ਪਹਿਲਾਂ ਪਿੰਡ ਆਊਗਾ। ਜਦੋਂ ਬਠਿੰਡੇ ਤੋਂ ਬਾਦਲ ਜਾਵਾਂਗੇ, ਪਹਿਲਾਂ ਕਾਲ ਝਰਾਣੀ ਆਊਗਾ, ਉਦੋਂ ਬਾਅਦ 10-15 ਕਿਲੋਮੀਟਰ ਗਾਂਹ ਬਾਦਲ ਆਊਗਾ ਜੀ। ਰੋਡ ਦੇ ਉੱਤੇ, ਰੋਡ ਦੇ ਉੱਤੇ ਗੁਰੂ ਘਰ ਹੈ ਜੀ। ਤੇ ਪਲੀਜ਼ ਤੁਸੀਂ ਇੱਕ ਵਾਰੀ ਜਾ ਕੇ, ਜੇ ਕੋਈ ਤੁਹਾਡੇ ਆਂਢ ਗੁਆਂਢ, ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ ਇਸ ਬਿਮਾਰੀ ਤੋਂ ਪੀੜਤ ਹੈ, ਪਲੀਜ਼ ਉਹਨਾਂ ਤੀਕ ਮੇਰੀ ਵੀਡੀਓ ਜ਼ਰੂਰ ਪਹੁੰਚਾਓ। ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਉਹਨਾਂ ਨੂੰ ਦਿਖਾ ਕੇ ਆਓ, ਦਵਾਈ ਲੈ ਕੇ ਆਓ। ਤੁਹਾਨੂੰ ਇੱਕ ਵਾਰੀ ਦਵਾਈ ਨਾਲ ਹੀ ਫਰਕ ਪੈ ਜਾਊਗਾ। ਮਹੀਨੇ ਤੋਂ ਹੀ ਦਵਾਈ ਦਿੰਦੇ ਆ ਉਹ ਤੇ ਮਹੀਨੇ ਦੇ ਮਹੀਨੇ ਉਹ ਆਉਂਦੇ ਆ ਉੱਥੇ ਸੰਤ। ਤੇ ਤੁਸੀਂ ਉਹਨਾਂ ਨੂੰ ਜਾ ਕੇ ਮਿਲ ਸਕਦੇ ਹੋ, ਦਵਾਈ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਕੋਈ ਉਹਨਾਂ ਪ੍ਰਮੋਟ ਨਹੀਂ ਕਰ ਰਹੇ, ਕਿਸੇ ਦੇ ਕਹਿਣ ਤੇ ਨਹੀਂ। ਆਪਾਂ ਸਿਰਫ ਇਨਸਾਨੀਅਤ ਦੇ ਨਾਂ ਤੇ ਮੈਂ ਵੀਡੀਓ ਬਣਾਈ ਹੈ ਕਿ ਮੇਰੇ ਵੀਰਾਂ ਦਾ, ਭਰਾਵਾਂ ਦਾ, ਤੇ ਜਿਵੇਂ ਸਾਨੂੰ ਵੀ ਐਂ ਹੁੰਦਾ ਸਾਡਾ ਪਾਪਾ ਠੀਕ ਹੋ ਜੇ, ਤੇ ਸਾਰਿਆਂ ਨੂੰ ਹੁੰਦਾ, ਕਿਸੇ ਭੈਣ ਨੂੰ ਹੁੰਦਾ ਮੇਰਾ ਵੀਰ ਠੀਕ ਹੋਵੇ, ਕਿਸੇ ਮਾਂ ਨੂੰ ਹੁੰਦਾ ਮੇਰਾ ਪੁੱਤ ਠੀਕ ਹੋਵੇ, ਤੇ ਕਿਸੇ ਬੱਚੇ ਨੂੰ ਹੁੰਦਾ ਮੇਰਾ ਪਾਪਾ ਠੀਕ ਹੋਵੇ, ਤੇ ਕਿਸੇ ਪਤਨੀ ਨੂੰ ਹੁੰਦਾ ਮੇਰਾ ਪਤੀ ਠੀਕ ਹੋਵੇ। ਪਲੀਜ਼ ਤੁਸੀਂ ਇੱਕ ਵਾਰੀ ਜਾ ਕੇ ਉੱਥੇ ਦਵਾਈ ਲੈ ਸਕਦੇ ਹੋ ਜੀ। ਜੇ ਕੋਈ ਮੈਥੋਂ ਵੀਡੀਓ ਬਣਾਉਣ ਤੋਂ ਕੋਈ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਹੋ ਗਈ ਹੋਵੇ, ਤਾਂ ਪਲੀਜ਼ ਮੈਨੂੰ ਮਾਫ ਕਰਨਾ। ਅੱਗੇ ਤੋਂ ਇਹੋ ਜਿਹੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਮੇਰੇ ਚੈਨਲ ਦੇ ਉੱਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।